ਮੈਂ ਗੁਰੂ ਦੇ ਪਿਆਰ ਦੇ ਵਿੱਚ ਆਪਣੀ ਸ਼ਹਾਦਤ ਦੇਣੀ ਹੈ, ਨਾ ਕਿ ਮੈਂ ਕੋਈ ਕਿਸੇ ਲਾਲਚ ਦੇ ਵਿੱਚ ਜਾਂ ਕੋਈ ਕਿਸੇ ਪਾਸਿਓਂ ਦੁਖੀ ਹੋ ਕੇ। ਜੇ ਬਾਈ ਜੀ ਮੈਂ ਥੱਲੇ ਉਤਰ ਗਿਆ, ਮੈਂ ਮੱਸੇ ਰੰਗੜ ਤੋਂ ਵੀ ਵੱਡਾ ਗੱਦਾਰ ਹੋਊਂਗਾ ਫਿਰ ਕੌਮ ਦਾ। ਬਸ ਮੇਰਾ ਸਿਰ ਵੱਢ ਕੇ ਨਿਹੰਗ ਸਿੰਘ ਲੈ ਜਾਣ ਤੇ ਨੇਜੇ ਤੇ ਟੰਗ ਲੈਣ। ਬਸ ਜੇ ਗੁਰੂ ਦਾ ਸਤਿਕਾਰ ਬਹਾਲ ਹੋਊਗਾ ਤਾਂ ਬਾਈ ਜੀ ਇੱਥੋਂ ਸ਼ਾਂਤਮਈ ਤਰੀਕੇ ਨਾਲ ਉਤਰਾਂਗੇ, ਨਹੀਂ ਇੱਥੋਂ ਉਦੋਂ ਤੱਕ ਆਪਾਂ ਇਸੇ ਟਾਵਰ ਤੇ ਰਹਾਂਗੇ। ਜੇ ਅੰਨੀਆਂ ਬੋਲੀਆਂ ਸਰਕਾਰਾਂ ਨਹੀਂ ਕਾਨੂੰਨ ਬਣਾਉਂਦੀਆਂ, ਫਿਰ ਜੰਗ ਦਾ ਐਲਾਨ ਕਰਾਂਗੇ ਬਾਈ ਜੀ ਇੱਥੋਂ ਹੀ। ਜਿੰਨੇ ਵੀ ਪੱਗਾਂ ਸਿਰ 'ਚ ਫਸਾਈ ਫਿਰਦੇ ਨੇ ਪੱਤਰਕਾਰ, ਉਹਨਾਂ ਨੂੰ ਮਸਾਲਾ ਚਾਹੀਦਾ। ਹੁਣ ਆਹ ਵਿਚਾਰਾ ਉਹ ਗਰੀਬ ਜਿਹਾ ਕੁੱਟਤਾ ਪੁਲਿਸ ਨੇ, ਉਹ ਕੀ ਨਾਂ ਉਹਦਾ ਮੁੱਖ ਮੰਤਰੀ, ਉਹ ਧਮਕ ਬੇਸ ਵਾਲਾ, ਉਹ ਭੱਜ ਲਏ ਸਾਰੇ ਦੇ ਸਾਰੇ ਪੱਤਰਕਾਰ, ਭੱਜ ਲੋ ਏ ਭੱਜ ਲੋ। ਉਹ ਫਿੱਟੇ ਮੂੰਹ ਤੁਹਾਡੇ ਪੱਤਰਕਾਰੀ ਕਰਨ ਦੇ, ਸਿੱਖ ਕਹਾਉਣ ਦੇ, ਜਿਹੜੇ ਗੁਰੂ ਦੀ ਬੇਅਦਬੀ ਵਾਸਤੇ ਰੋਕਣ ਵਾਸਤੇ, ਕਾਨੂੰਨ ਬਣਾਉਣ ਵਾਸਤੇ ਮੋਰਚਾ ਲੱਗਿਆ। ਮੌਤ ਦੇ ਨਾਲ ਮੈਂ ਰੋਜ਼ ਖੇਡ ਰਿਹਾ, ਰੋਜ਼ ਮੌਤ ਦੇ ਨਾਲ ਮੈਂ ਡਰਾ ਰਿਹਾ ਮੌਤ ਨੂੰ। ਉਹ ਦਿਖਾਉਣਾ ਤੁਹਾਨੂੰ ਸਹੀ ਨਹੀਂ ਲੱਗਦਾ। ਪਤਾ ਨਹੀਂ ਤੁਸੀਂ ਸਰਕਾਰਾਂ ਦੇ ਤਲਵੇ ਚੱਟਦੇ ਹੋ। ਮੈਂ ਤਾਂ ਹੈਰਾਨ ਮੰਨਦਾ ਯਾਰ, ਇੱਕ ਵੀ ਪੱਤਰਕਾਰ ਉਰੇ ਆ ਕੇ ਨਹੀਂ ਖੜਿਆ। ਓਏ ਦੱਸੋ, ਤੁਹਾਡਾ ਗੁਰੂ ਨਹੀਂ ਹੈਗਾ? ਮੈਂ ਪੱਤਰਕਾਰ ਭਰਾਵਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਗੁਰੂ ਨਹੀਂ ਮੰਨਦੇ, ਜਾਂ ਤੁਸੀਂ ਚਾਹੁੰਦੇ ਹੋ ਵੀ ਇਹ ਬੰਦਾ ਆਪਦੀ ਸ਼ਹਾਦਤ ਦੇਵੇ ਫੇਰ ਜਾ ਕੇ ਰੋਟੀਆਂ ਸੇਕੀਏ? ਉਹੇ ਜਿਹੇ ਲੋਕ ਹੋ ਗਏ, ਉਹੇ ਜਿਹੇ ਪੱਤਰਕਾਰ ਹੋ ਗਏ, ਇੱਕੋ ਜਿਹੇ ਨੇ ਸਾਰੇ। ਕੋਈ ਗੱਲ ਨਹੀਂ, ਆਪਾਂ ਤਾਂ ਚੜ੍ਹਾਈ ਕਰ ਜਾਣਾ, ਪਰ ਇਹ ਪੱਤਰਕਾਰ ਜਿਹੜੇ ਆਪਦੇ ਆਪ ਨੂੰ ਸਿੱਖ ਕਹਾਉਂਦੇ ਨੇ, ਸਿਰ 'ਚ ਪੱਗਾਂ ਫਸਾਈਆਂ ਹੋਈਆਂ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤਿਆਰ ਰਹਿਣਾ, ਠੀਕ ਹੈ? ਇਹਨਾਂ ਨਾਲ ਕੀ ਬਣੂਗੀ ਉਹ ਸੰਗਤ ਦੇਖੂਗੀ। ਇਹ ਭੈੜੀਆਂ ਸਰਕਾਰਾਂ ਨੂੰ ਮਿਲਾਂਗੇ, ਚਾਹੇ 10 ਸਿੰਘ ਹੋਣ, ਚਾਹੇ ਇਕੱਲੇ ਨੂੰ ਇਹ ਮੈਦਾਨ ਚ ਉਤਰਨਾ ਪਵੇ, ਸ਼ਹਾਦਤ ਤਾਂ ਦੇਣੀ ਓ ਦੇਣੀ ਹੈ ਗੁਰੂ ਪਿੱਛੇ। ਕਾਨੂੰਨ ਬਣ ਜੂਗਾ ਤਾਂ ਚੰਗੀ ਗੱਲ ਹੈ, ਨਹੀਂ ਫਿਰ ਹੁਣ ਟਾਕਰਾ ਦੇ ਕੇ ਸਿੱਧੇ ਮੱਥੇ ਹੋਵਾਂਗੇ।
ਟਾਵਰ ਤੇ ਹੀ ਰਹਿਣਾ, ਉੱਥੇ ਹੀ ਟਿਕੇ ਰਹੋਗੇ ਫਿਰ ਤੁਸੀਂ ਥੱਲੇ ਨਹੀਂ ਆਓਗੇ? ਕਿਉਂਕਿ ਉੱਥੇ ਠੰਡ ਬਹੁਤ ਆ, ਆਉਣ ਵਾਲੇ ਸਮੇਂ ਤੇ ਬਾਰਿਸ਼ਾਂ ਵੀ ਹੋ ਸਕਦੀਆਂ, ਬਰਫ਼ ਬਹੁਤ ਜ਼ਿਆਦਾ ਪੈਣ ਦੀ ਸੰਭਾਵਨਾ ਜਿਹੜੀ ਪੰਜਾਬ ਦੇ ਵਿੱਚ, ਸੰਕੇਤ ਆ ਰਹੇ ਨੇ ਇਸ ਚੀਜ਼ ਦੇ।
ਦੇਖੋ ਬਾਈ ਜੀ, ਭੈੜੇ ਪੱਤਰਕਾਰ ਦੀ ਕਰਤੂਤ ਸੁਣਾਉਣਾ ਜੀ ਨਾ ਮੈਨੂੰ ਅੰਦਰੋਂ ਝੰਜੋੜ ਕੇ ਰੱਖਤਾ। ਉਹ ਚੱਲ ਮੈਨੂੰ ਥੱਲੇ ਸਿੰਘਾਂ ਨੇ ਫੋਨ ਕਰਿਆ, ਕਹਿੰਦੇ ਵੀ ਤੁਸੀਂ ਨੇ ਹੁਣ ਤੱਕ ਇੱਕ ਵੀ ਪੋਸਟ ਨਹੀਂ ਪਾਈ ਹੈਗੀ ਇਸ ਮੋਰਚੇ ਦੇ ਪ੍ਰਤੀ, ਵੀ ਤੁਸੀਂ ਫੋਨ ਕਾਲ ਤੇ ਪੁੱਛ ਲਓ। ਚੱਲ ਮੈਂ ਫੋਨ ਕੀਤਾ, ਮੈਨੂੰ ਅੱਗੋਂ ਬਾਈ ਪਤਾ ਕੀ ਕਹਿੰਦਾ? ਕਹਿੰਦਾ ਤੂੰ ਕਿਸੇ ਦੇ ਅਹਿਸਾਨ ਨਹੀਂ ਕਰ ਰਿਹਾ, ਤੂੰ ਆਪਦਾ ਫਰਜ਼ ਨਿਭਾ, ਮਿਹਣੇ ਨਾ ਮਾਰ ਕਹਿੰਦਾ ਸਾਨੂੰ। ਠੀਕ ਹੈ, ਮੈਂ ਯਾਰ ਫਿੱਟੇ ਮੂੰਹ ਤੇਰੇ ਸਿੱਖ ਕਹਾਉਣ ਦੇ। ਠੀਕ ਹੈ, ਕੀ ਕਰਾਂਗੇ ਬਾਈ ਜੀ ਇਹੋ ਜਿਹੇ ਪੱਤਰਕਾਰਾਂ ਦਾ? ਹੁਣ ਇਹ ਮੂੰਹ ਦਿਖਾਉਣ ਜੋਗਾ ਨਹੀਂ ਰਹੂਗਾ ਕਿਸੇ ਨੂੰ। ਇਹਨੇ ਪੰਗਾ ਲੈ ਲਿਆ ਗਲਤ ਬੰਦੇ ਨਾਲ, ਠੀਕ ਹੈ? ਜਿਹੜਾ ਮੌਤ ਨੂੰ ਕਬੂਲ ਕਰਕੇ ਬੈਠੇ ਹੈ, ਉਹਦੇ ਨਾਲ ਪੰਗਾ ਲੈ ਰਿਹਾ ਇਹ। ਇਹਨੂੰ ਮੈਂ ਦੱਸੂਗਾ ਹੁਣ ਵੀ ਖੱਲ ਕਿਵੇਂ ਲਾਹੀਦੀ ਹੈ।
ਘਟਨਾ ਮੁੱਖ ਮੰਤਰੀ ਜਿਹੜਾ ਧਮਕ ਬੇਸ ਦੇ ਨਾਮ ਤੇ ਮੁੰਡਾ ਮਸ਼ਹੂਰ ਹੋਇਆ, ਉਹਦੇ ਨਾਲ ਵਾਪਰੀ ਆ। ਜੇ ਇਹ ਕਾਨੂੰਨ ਬਣਿਆ ਹੁੰਦਾ, ਤੁਹਾਡੇ ਹੱਕ 'ਚ ਵੀ ਖੜੇ ਹੁੰਦੇ। ਗੱਲ ਤੁਹਾਡੀ ਠੀਕ ਹੈ, ਗੁੱਸਾ ਤੁਹਾਡਾ ਜਾਇਜ਼ ਆ, ਪੱਤਰਕਾਰਾਂ ਤੇ ਵੀ ਜਾਇਜ਼ ਆ, ਲੋਕਾਂ ਤੇ ਵੀ ਜਾਇਜ਼ ਆ। ਤੇ ਜੇ ਇਹ ਤੁਹਾਡੇ ਹੱਕ 'ਚ ਖੜੇ ਹੁੰਦੇ, ਕਾਨੂੰਨ ਬਣਿਆ ਹੁੰਦਾ, ਤੇ ਸ਼ਾਇਦ ਅੱਜ ਜਿਹੜਾ ਮੁੱਖ ਮੰਤਰੀ ਧਮਕ ਬੇਸ ਵਾਲੇ ਨਾਲ ਵਾਪਰਿਆ, ਉਹ ਨਾ ਵਾਪਰਦਾ।
ਇਹ ਜ਼ਾਲਮ ਸਰਕਾਰਾਂ ਦੇ ਬੁੱਚੜ ਰੱਖੇ ਹੋਏ ਨੇ, ਬੁੱਚੜ। ਇਹ ਜਿਹੜੀ ਪੰਜਾਬ ਪੁਲਿਸ ਹੈ, ਇਹ ਅੰਮ੍ਰਿਤਧਾਰੀ ਸਿੰਘ ਦੇ ਕੇਸਾਂ ਨੂੰ ਐ ਪੈਂਦੀ ਹੈ ਜਿਵੇਂ ਮੁਰਗੀ ਸੀਂਢ ਨੂੰ ਪੈਂਦੀ ਹੈ। ਠੀਕ ਹੈ, ਮੈਂ ਸਖਤ ਸ਼ਬਦਾਂ ਦੇ ਵਿੱਚ ਕਹਿ ਰਿਹਾ, ਇਹ ਗੁਰੂ ਦੇ ਜਿਹੜੇ ਕੇਸ ਸਾਨੂੰ ਬਖਸ਼ੇ ਹੋਏ ਨੇ ਅੰਮ੍ਰਿਤਧਾਰੀ ਸਿੰਘਾਂ ਨੂੰ ਜਾਂ ਬਿਨਾਂ ਅੰਮ੍ਰਿਤਧਾਰੀ ਤੋਂ ਵੀ, ਪਰ ਇਹ ਜ਼ਾਲਮ ਸਭ ਤੋਂ ਪਹਿਲਾਂ ਕੇਸ ਫੜਦੇ ਨੇ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਪੰਜਾਬ ਦੇ ਵਿੱਚ ਤੇ ਉਸ ਚੀਜ਼ ਦਾ ਪੂਰਨ ਤੌਰ ਤੇ ਇਨਸਾਫ ਜਿਹੜਾ ਨਹੀਂ ਮਿਲਿਆਗਾ। ਇਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਧਰਨੇ ਲੱਗਦੇ ਆ, ਰੋਸ ਪ੍ਰਦਰਸ਼ਨ ਹੁੰਦੇ ਆ ਤੇ ਜਿਸ ਤਰ੍ਹਾਂ ਦਾ ਕਿਸੇ ਦਾ ਵੀ ਜ਼ੋਰ ਚੱਲਦਾ, ਉਸੇ ਤਰ੍ਹਾਂ ਦਾ ਉਹ ਪ੍ਰਦਰਸ਼ਨ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦਾ। ਤੇ ਇਸ ਤਰ੍ਹਾਂ ਦਾ ਮਾਮਲਾ ਇੱਕ ਸਮਾਣੇ ਤੋਂ ਪਿਛਲੇ ਦਿਨੀ ਸਾਹਮਣੇ ਆਉਂਦਾ ਹੈ ਤੇ ਉੱਥੋਂ ਦਾ ਇੱਕ ਗੁਰਸਿੱਖ ਉਸ ਏਰੀਏ ਦੇ ਟਾਵਰ ਤੇ ਜਾ ਕੇ 400 ਫੁੱਟ ਉੱਚਾ ਇਸ ਕਰਕੇ ਚੜ੍ਹ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤਾਂ ਰੁਕਣਗੀਆਂ ਕਿ ਜੇਕਰ ਇਸ ਤੇ ਕੋਈ ਬਹੁਤ ਚੰਗੇ ਤਰੀਕੇ ਦੇ ਨਾਲ ਕਾਨੂੰਨ ਬਣੇਗਾ। ਕਾਨੂੰਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਉਹ ਕਹਿੰਦੇ ਕਿ ਜਾਂ ਫਾਂਸੀ ਵਰਗਾ ਜਾਂ ਸਜ਼ਾਏ ਮੌਤ ਜਾਂ 302 ਜਾਂ ਇਦਾਂ ਦੀਆਂ ਧਾਰਾਵਾਂ ਲੱਗ ਕੇ ਜੇਕਰ ਉਦਾਂ ਦਾ ਕਾਨੂੰਨ ਬਣਦਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਧਰਮ ਦੀ ਜੇਕਰ ਬੇਅਦਬੀ ਹੁੰਦੀ ਹੈ ਤਾਂ ਉਸ ਚੀਜ਼ ਤੇ ਰੋਕ ਹੋ ਸਕਦੀ ਹੈ ਜਾਂ ਠੱਲ ਪੈ ਸਕਦੀ ਹੈ। ਤੇ ਇਸ ਚੀਜ਼ ਨੂੰ ਲੈ ਕੇ ਉਹ ਟਾਵਰ ਤੇ ਚੜ੍ਹਦੇ ਤੇ ਉਹਨਾਂ ਨੇ ਇੱਕ ਤਰੀਕ ਐਲਾਨ ਦਿੱਤੀ ਸੀ, ਜਿਸ ਤਰੀਕ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਆਪਦੇ ਪੈਰਾਂ ਤੋਂ ਸ਼ੁਰੂ ਕਰੂੰਗਾ ਤੇ ਸਿਰ ਤੱਕ ਗੋਲੀਆਂ ਮਾਰੂੰਗਾ, ਮੈਂ ਆਪਦੇ ਆਪ ਨੂੰ ਖਤਮ ਕਰ ਲੈਣਾ। ਪਰ ਉੱਥੇ ਕੀ ਹੁੰਦਾ ਹੈ ਕਿ ਪੰਜ ਸਿੰਘ ਸਾਹਿਬਾਨਾਂ ਦਾ ਜਿਹੜਾ ਪੰਜ ਸਿੱਖਾਂ ਦਾ ਹੁਕਮ ਹੋ ਜਾਂਦਾ ਹੈ ਤੇ ਉਹਨਾਂ ਦੇ ਹੁਕਮ ਨੂੰ ਕਿਸ ਤਰ੍ਹਾਂ ਪ੍ਰਵਾਨ ਕੀਤਾ। ਤੇ ਅੱਜ ਸਾਡੇ ਨਾਲ ਫਿਰ ਜੁੜੇ ਹੋਏ ਨੇ ਫੌਜੀ ਗੁਰਜੀਤ ਸਿੰਘ ਜੀ। ਫੌਜੀ ਗੁਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਠਾਕ ਹੋ, ਚੜ੍ਹਦੀ ਕਲਾ ਦੇ ਵਿੱਚ ਹੋ?
ਹਾਂ ਜੀ, ਗੁਰੂ ਦੀ ਕਿਰਪਾ ਹੈ, ਚੜ੍ਹਦੀ ਕਲਾ 'ਚ।
ਹਾਂਜੀ, ਇੱਕ ਤੁਸੀਂ ਸਭ ਤੋਂ ਪਹਿਲਾਂ ਤਾਂ ਇਹ ਦਰਸ਼ਕਾਂ ਨੂੰ ਆਪਾਂ ਜ਼ਰੂਰ ਕਲੀਅਰ ਕਰ ਦਈਏ ਕਿ ਮੈਨੂੰ ਵੀ ਫੋਨ ਕਾਲ ਆ ਰਹੀਆਂ ਨੇ ਕਿ ਗੁਰਜੀਤ ਸਿੰਘ ਨੇ ਸ਼ਹਾਦਤ ਦੇਣੀ ਸੀ ਤੇ ਲੇਟ ਕਿਉਂ ਕਰ ਦਿੱਤੀ, ਰੋਕ ਕਿਉਂ ਦਿੱਤੀ ਤੇ ਪੈਂਡਿੰਗ ਕਿਉਂ ਕਰ ਦਿੱਤੀ?
ਦੇਖੋ ਭਰਾ ਜੀ, ਆਪਣੇ ਸਿੱਖ ਕੌਮ ਦੀ ਜੋ ਰਵਾਇਤ ਹੈ, ਉਹ ਸਾਰੇ ਆਪਣੇ ਸਿੱਖ ਬੁੱਧੀਜੀਵਾਂ ਨੇ ਥੱਲੋਂ ਆਪਾਂ ਨੂੰ 5 ਤਰੀਕ ਨੂੰ ਕਿਹਾ ਵੀ ਆਤਮ ਹੱਤਿਆ ਵਾਸਤੇ ਕੋਈ ਜਗ੍ਹਾ ਨਹੀਂ ਹੈ ਸਿੱਖ ਧਰਮ ਦੇ ਵਿੱਚ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਗੁਰੂ ਦੇ ਪਿਆਰ ਦੇ ਵਿੱਚ ਆਪਣੀ ਸ਼ਹਾਦਤ ਦੇਣੀ ਹੈ, ਨਾ ਕਿ ਮੈਂ ਕੋਈ ਕਿਸੇ ਲਾਲਚ ਦੇ ਵਿੱਚ ਜਾਂ ਕੋਈ ਕਿਸੇ ਪਾਸਿਓਂ ਦੁਖੀ ਹੋ ਕੇ ਮੈਂ ਆਪਣੀ ਸ਼ਹਾਦਤ ਦੇਣੀ ਹੈ। ਉਹ ਕਹਿੰਦੇ ਵੀ ਨਹੀਂ, ਤੁਹਾਨੂੰ ਹੁਕਮ ਮੰਨਣਾ ਪੈਣਾ ਹੈ। ਤੇ ਬਾਈ ਜੀ, ਆਪਾਂ ਨੂੰ ਫਿਰ ਹੁਕਮ ਆਪਾਂ ਮੰਨਣਾ ਵੀ ਆਪਾਂ ਨੂੰ ਸਭ ਸਿੱਖਾਂ ਨੂੰ ਚਾਹੀਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਹੀਂ ਹੁਕਮ ਮੋੜਿਆ ਪੰਜ ਪਿਆਰਿਆਂ ਦਾ, ਤਾਂ ਆਪਣੀ ਕੀ ਔਕਾਤ ਹੈ ਆਪਾਂ ਮੋੜ ਦਈਏ।
ਜੀ।
ਤਾਂ ਉਸ ਚੀਜ਼ ਕਰਕੇ ਆਪਾਂ ਨੂੰ ਉਹ ਮਤਲਬ ਕੈਂਸਲ ਕਰਨਾ ਪਿਆ ਜੋ 6 ਤਰੀਕ ਨੂੰ ਆਪਾਂ ਆਪਣੇ ਆਪ ਨੂੰ ਸ਼ੂਟ ਕਰਨਾ ਸੀ।
ਜੀ।
ਉਹ ਤੁਸੀਂ ਪੱਕੇ ਤੌਰ ਤੇ ਜਿਹੜਾ ਇਹ ਰੋਕ ਲਾ ਦਿੱਤੀ ਉਸ ਚੀਜ਼ ਤੇ?
ਦੇਖੋ ਬਾਈ ਜੀ, ਉਹ ਕਹਿੰਦੇ ਆਤਮ ਹੱਤਿਆ ਨਹੀਂ ਕਰਨੀ, ਰੱਬ ਤੈਨੂੰ ਜਦੋਂ ਮਰਜ਼ੀ ਲੈ ਜੇ। ਹਾਂ ਠੀਕ ਹੈ ਜੀ, ਮਨਜ਼ੂਰ ਹੈ।
ਠੀਕ ਹੈ, ਤੇ ਹੁਣ ਫਿਰ ਤੁਸੀਂ ਕੀ ਕੀਤਾ ਉਸ ਤੋਂ ਬਾਅਦ, ਕੀ ਸੋਚਿਆ ਆਉਣ ਵਾਲੇ ਸਮੇਂ ਦੇ ਵਿੱਚ?
ਉਸ ਤੋਂ ਬਾਅਦ ਬਾਈ ਜੀ ਦੇਖੋ, ਆਪਾਂ ਟਾਵਰ ਤੇ ਪੱਕੇ ਬੈਠੇ ਹਾਂ।
ਹਾਂ।
ਜਦੋਂ ਤੱਕ ਕਾਨੂੰਨ ਨਹੀਂ ਬਣਦਾ ਉਦੋਂ ਤੱਕ ਆਪਾਂ ਇਸੇ ਟਾਵਰ ਤੇ ਰਹਾਂਗੇ।
ਹੂੰ
ਜੇ ਅੰਨੀਆਂ ਬੋਲੀਆਂ ਸਰਕਾਰਾਂ ਨਹੀਂ ਕਾਨੂੰਨ ਬਣਾਉਂਦੀਆਂ, ਫੇਰ ਜੰਗ ਦਾ ਐਲਾਨ ਕਰਾਂਗੇ ਬਾਈ ਜੀ ਇੱਥੋਂ ਹੀ।
ਹੂੰ
ਆਪਾਂ ਦੇਖੋ ਜਿਵੇਂ ਕਹਿੰਦੇ ਆ ਵੀ ਆਪਾਂ ਫਿਰ ਕੌਮ ਦੀ ਰਵਾਇਤ ਜੋ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ,
ਜੀ,
ਤਾਂ ਫਿਰ ਉਹ ਕਰਾਂਗੇ ਬਾਈ ਜੀ। ਫਿਰ ਸਿੱਧੇ ਮੱਥੇ ਇਹ ਭੈੜੀਆਂ ਸਰਕਾਰਾਂ ਨੂੰ ਮਿਲਾਂਗੇ, ਚਾਹੇ 10 ਸਿੰਘ ਹੋਣ, ਚਾਹੇ ਇਕੱਲੇ ਨੂੰ ਇਹ ਮੈਦਾਨ ਚ ਉਤਰਨਾ ਪਵੇ। ਸ਼ਹਾਦਤ ਤਾਂ ਦੇਣੀ ਓ ਦੇਣੀ ਹੈ ਗੁਰੂ ਪਿੱਛੇ।
ਹੂੰ
ਕਾਨੂੰਨ ਬਣ ਜੂਗਾ ਤਾਂ ਚੰਗੀ ਗੱਲ ਹੈ, ਨਹੀਂ ਫਿਰ ਹੁਣ ਟੱਕਰਾ ਦੇ ਕੇ ਸਿੱਧੇ ਮੱਥੇ ਹੋਵਾਂਗੇ।
ਜੀ। ਤੇ ਫਿਰ ਓਨਾ ਚਿਰ ਸੋਚਿਆ ਤੁਸੀਂ ਵੀ ਕਿ ਟਾਵਰ ਤੇ ਹੀ ਰਹਿਣਾ, ਉੱਥੇ ਹੀ ਟਿਕੇ ਰਹੋਗੇ, ਫਿਰ ਤੁਸੀਂ ਥੱਲੇ ਨਹੀਂ ਆਓਗੇ? ਕਿਉਂਕਿ ਉੱਥੇ ਠੰਡ ਬਹੁਤ ਆ, ਆਉਣ ਵਾਲੇ ਸਮੇਂ ਤੇ ਬਾਰਿਸ਼ਾਂ ਵੀ ਹੋ ਸਕਦੀਆਂ, ਬਰਫ਼ ਬਹੁਤ ਜ਼ਿਆਦਾ ਪੈਣ ਦੀ ਸੰਭਾਵਨਾ ਜਿਹੜੀ ਪੰਜਾਬ ਦੇ ਵਿੱਚ ਸੰਕੇਤ ਆ ਰਹੇ ਨੇ ਇਸ ਚੀਜ਼ ਦੇ।
ਦੇਖੋ ਬਾਈ ਜੀ, ਦੇਖੋ ਜੀ, ਜਦੋਂ ਗੁਰੂ ਦੀ ਗੋਦ ਦੇ ਵਿੱਚ ਬੈਠੇ ਹੋਈਏ ਨਾ, ਤਾਂ ਇਹ ਠੰਡਾ ਕੁਝ ਨਹੀਂ ਕਰ ਸਕਦੀ ਹੈ।
ਜੀ।
ਰਾਤ ਦੇ ਜਿਹੜੇ ਰਾਤ ਮੇਰੇ ਨਾਲ ਹਾਲਾਤ ਹੋਏ ਨੇ, ਉਹ ਸਭ ਤੋਂ ਭੈੜੇ ਹੋਏ ਨੇ। ਤੇ ਉਰੇ ਧੁੰਦ ਪਈ ਆ ਸਾਡੇ ਏਰੀਏ 'ਚ ਬਹੁਤ ਜ਼ਿਆਦੇ, ਸ਼ਾਇਦ ਸਾਰੇ ਪੰਜਾਬ 'ਚ ਪਈ ਹੋਵੇ, ਲੇਕਿਨ ਸਾਡੇ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ ਹੈ।
ਹੂੰ
ਤਾਂ ਉਹ ਮੀਂਹ ਦੀ ਤਰ੍ਹਾਂ ਗਿਰੀ ਹੈ।
ਜੀ।
ਤਾਂ ਉਹ ਸਾਰੇ ਕੱਪੜੇ ਲੀੜੇ ਮੇਰੇ ਬਿਲਕੁਲ ਗਿੱਲੇ, ਸਾਰਾ ਬਿਸਤਰਾ ਗਿੱਲਾ, ਜਿਹੜੇ ਮੇਰੇ ਪਾਏ ਹੋਏ ਵਸਤਰ ਸੀ ਉਹ ਵੀ ਗਿੱਲੇ। ਆਹ ਦੇਖੋ, ਮੈਂ ਦਸਤਾਰ ਵੀ ਦੂਜਾ ਪਰਨਾ ਬੰਨਿਆ, ਦਮਾਲਾ ਲਾਹ ਕੇ ਸਭ ਗਿੱਲਾ ਕਰਤਾ, ਕੁਛ ਨਹੀਂ ਛੱਡਿਆ।
ਜੀ।
ਪਰ ਆਪਾਂ ਅਡੋਲ ਹੋ ਕੇ ਬੈਠੇ ਆ ਗੁਰੂ ਦੇ ਪਿਆਰ ਦੇ ਵਿੱਚ। ਉਹ ਮਾਰੇ ਛੱਡੇ ਜਦੋਂ ਮਰਜ਼ੀ ਲੈ ਜੇ, ਆਪਾਂ ਤਿਆਰ ਆ।
ਜੀ
ਮੌਤ ਤੋਂ ਤਾਂ ਡਰਨਾ ਹੈ ਨਹੀਂ ਗੁਰੂ ਦੇ ਸਿੱਖ ਨੇ। ਮੌਤ ਨੂੰ ਤਾਂ ਆਪਾਂ ਰੋਜ਼ ਆਪਾਂ ਡਰਾਉਨੇ ਆ ਵੀ ਤੇਰੀ ਔਕਾਤ ਨਹੀਂ ਹੈ, ਸਾਨੂੰ ਤੂੰ ਡਰਾ ਦੇ। ਤਾਂ ਜੇ ਗੁਰੂ ਦਾ ਸਤਿਕਾਰ ਬਹਾਲ ਹੋਊਗਾ ਤਾਂ ਬਾਈ ਜੀ ਇੱਥੋਂ ਸ਼ਾਂਤਮਈ ਤਰੀਕੇ ਨਾਲ ਉਤਰਾਂਗੇ, ਨਹੀਂ ਇੱਥੋਂ ਜੋ ਗੁਰੂ ਦਾ ਹੁਕਮ ਹੋਇਆ ਅਗਲੇ ਕਦਮ ਫੇਰ ਚੱਕਾਂਗੇ ਆਪਾਂ, ਜੋ ਦਾਤਾ ਜੀ ਦਾ ਹੁਕਮ ਹੋਇਆ।
ਜੀ ਜੀ। ਜਿਹੜੀ ਤੁਸੀਂ ਸੰਗਤ ਦਾ ਹੁਕਮ ਮੰਨਿਆ, ਤੁਸੀਂ ਸੰਗਤ ਦਾ ਹੁਕਮ ਮੰਨ ਕੇ ਉੱਤੇ ਤੁਸੀਂ ਬੈਠੇ ਹੋ, ਅਜੇ ਤੱਕ ਟਿਕੇ ਹੋਏ ਹੋ, ਕਿ ਸੰਗਤ ਉੱਥੇ ਪੂਰਾ ਉਸੇ ਤਰ੍ਹਾਂ ਆਪਣਾ ਟਿਕੀ ਹੋਈ ਆ, ਤੁਹਾਡੇ ਹੱਕ ਦੇ ਵਿੱਚ ਬੈਠੀ ਹੋਈ ਆ?
ਬਾਈ ਜੀ, ਸਭ ਤੋਂ ਵੱਡੀ ਤਰਾਸਦੀ ਮੈਂ ਪੱਤਰਕਾਰ ਭਰਾਵਾਂ ਨੂੰ ਕਹਿਣਾ,
ਜੀ।
ਉਸ ਤੋਂ ਬਾਅਦ ਪੱਤਰਕਾਰ ਭਰਾ ਇੱਕ ਨਹੀਂ ਆਇਆ।
ਅੱਛਾ।
5 ਤਰੀਕ ਤੋਂ ਬਾਅਦ ਇੱਕ ਵੀ ਪੱਤਰਕਾਰ ਉਰੇ ਆ ਕੇ ਨਹੀਂ ਖੜਿਆ। ਓਏ ਦੱਸੋ, ਤੁਹਾਡਾ ਗੁਰੂ ਨਹੀਂ ਹੈਗਾ?
ਹੂੰ
ਮੈਂ ਪੱਤਰਕਾਰ ਭਰਾਵਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਗੁਰੂ ਨਹੀਂ ਮੰਨਦੇ, ਜਾਂ ਤੁਸੀਂ ਚਾਹੁੰਦੇ ਹੋ ਵੀ ਇਹ ਬੰਦਾ ਆਪਦੀ ਸ਼ਹਾਦਤ ਦੇਵੇ ਫੇਰ ਜਾ ਕੇ ਰੋਟੀਆਂ ਸੇਕੀਏ? ਉਹੇ ਜਿਹੇ ਲੋਕ ਹੋ ਗਏ, ਉਹੇ ਜਿਹੇ ਪੱਤਰਕਾਰ ਹੋ ਗਏ, ਇੱਕੋ ਜਿਹੇ ਨੇ ਸਾਰੇ।
ਹੂੰ ਹੂੰ
ਠੀਕ ਹੈ, 5 ਤਰੀਕ ਤੋਂ ਬਾਅਦ 700-800 ਬੰਦਾ ਆਇਆ ਸੀ 10 ਤਰੀਕ ਨੂੰ। ਹੁਣ 17 ਤਰੀਕ ਦਾ ਵੱਡਾ ਇਕੱਠ ਰੱਖਿਆ ਗਿਆ।
ਅੱਛਾ। ਹੂੰ
ਕਾਲੀਆਂ ਝੰਡੀਆਂ ਲਾ ਕੇ, ਕਾਲੀਆਂ ਚੁੰਨੀਆਂ, ਕਾਲੀਆਂ ਪੱਗਾਂ, ਰੋਸ ਪ੍ਰਦਰਸ਼ਨ ਕਰਨਗੇ ਤਾਂ ਉਹਦੇ ਵਿੱਚ ਕਿੰਨਾ ਇਕੱਠ ਹੁੰਦਾ ਉਹ 17 ਤਰੀਕ ਨੂੰ ਪਤਾ ਲੱਗੂਗਾ।
ਸਭ ਤੋਂ ਵੱਡਾ ਤੁਹਾਡਾ ਰੋਸ ਜਿਹੜਾ ਉਹ ਮੀਡੀਆ ਤੇ ਹੈਗਾ ਕਿ ਜਿਹੜਾ ਮੀਡੀਆ ਤੇ ਫਰਜ਼ ਬਣਦਾ ਸੀ ਉਹ ਨਹੀਂ ਨਿਭਾ ਰਿਹਾ ਆਪਦਾ।
ਬਾਈ ਜੀ, ਮੈਂ ਕਹਿਣਾ ਮੇਰਾ ਠੋਕ ਕੇ ਵਿਰੋਧ ਕਰਦਾ ਮੈਂ ਸਾਰੇ ਸਿੱਖ ਜੀਵ ਜਿੰਨੇ ਵੀ ਪੱਗਾਂ ਸਿਰ 'ਚ ਫਸਾਈ ਫਿਰਦੇ ਨੇ ਪੱਤਰਕਾਰ, ਉਹਨਾਂ ਨੂੰ ਮਸਾਲਾ ਚਾਹੀਦਾ। ਹੁਣ ਆਹ ਵਿਚਾਰਾ ਉਹ ਗਰੀਬ ਜਿਹਾ ਕੁੱਟਦਾ ਪੁਲਿਸ ਨੇ, ਉਹ ਕੀ ਨਾਂ ਉਹਦਾ ਮੁੱਖ ਮੰਤਰੀ, ਉਹ ਧਮਕ ਬੇਸ ਵਾਲਾ, ਉਹ ਭੱਜ ਲਏ ਸਾਰੇ ਦੇ ਸਾਰੇ ਪੱਤਰਕਾਰ, ਭੱਜ ਲੋ ਏ ਭੱਜ ਲੋ।
ਹਾਂ ਹਾਂ
ਉਹ ਫਿੱਟੇ ਮੂੰਹ ਤੁਹਾਡੇ ਪੱਤਰਕਾਰੀ ਕਰਨ ਦੇ ਸਿੱਖ ਕਹਾਉਣ ਦੇ, ਜਿਹੜੇ ਗੁਰੂ ਦੀ ਬੇਅਦਬੀ ਵਾਸਤੇ ਰੋਕਣ ਵਾਸਤੇ ਕਾਨੂੰਨ ਬਣਾਉਣ ਵਾਸਤੇ ਮੋਰਚਾ ਲੱਗਿਆ। ਯਾਰ ਮੌਤ ਦੇ ਨਾਲ ਮੈਂ ਰੋਜ਼ ਖੇਡ ਰਿਹਾ, ਰੋਜ਼ ਮੌਤ ਦੇ ਨਾਲ ਮੈਂ ਡਰਾ ਰਿਹਾ ਮੌਤ ਨੂੰ। ਉਹ ਦਿਖਾਉਣਾ ਤੁਹਾਨੂੰ ਸਹੀ ਨਹੀਂ ਲੱਗਦਾ। ਪਤਾ ਨਹੀਂ ਤੁਸੀਂ ਸਰਕਾਰਾਂ ਦੇ ਤਲਵੇ ਚੱਟਦੇ ਹੋ। ਮੈਂ ਤਾਂ ਹੈਰਾਨ ਮੰਨਦਾ ਯਾਰ, ਜਿਹੜਾ ਸਿੱਖ ਹੈ ਉਹ ਟਕੇ ਟਕੇ ਦੇ ਸਿਰਾਂ ਦੇ ਮੁੱਲ ਪਏ ਸੀ, ਇਹ ਤਾਂ ਉਦੋਂ ਨਹੀਂ ਦਵੇ, ਅੱਜ ਤੁਸੀਂ ਟਕੇ ਟਕੇ ਦੇ ਜ਼ਮੀਰਾਂ ਵੇਚਣ ਲੱਗੇ ਆਪਣੀਆਂ। ਫਿੱਟੇ ਮੂੰਹ ਯਾਰ ਤੁਹਾਡੇ ਕਹਾਉਣ ਦੇ ਸਿੱਖ।
ਠੀਕ ਹੈ, ਅਸੀਂ ਵੀ ਉਹ ਮਾਮਲਾ ਕਵਰ ਕੀਤਾ, ਪਰ ਉਹ ਵੀ ਗੁਰੂ ਸਾਹਿਬ ਦੇ ਜਿਹੜੀ ਆਪਾਂ ਨੂੰ ਸਰੂਪ ਬਖਸ਼ਿਆ ਹੋਇਆ ਉਹਦੀ ਵੀ ਦਰਿੰਦਗੀ ਕੀਤੀ ਆ ਪੁਲਿਸ ਨੇ, ਉਹ ਵੀ ਤਾਂ ਇੱਕ ਮਾੜਾ ਕਦਮ ਚੁੱਕਿਆ ਪੁਲਿਸ ਨੇ। ਤੇ ਜੇ ਹਾਂਜੀ
ਬਾਈ ਜੀ, ਮੈਂ ਤਾਂ ਕਹਿਣਾ ਇਹ ਜ਼ਾਲਮ ਸਰਕਾਰਾਂ ਦੇ ਬੁੱਚੜ ਰੱਖੇ ਹੋਏ ਨੇ, ਬੁੱਚੜ।
ਹੂੰ
ਇਹ ਜਿਹੜੀ ਪੰਜਾਬ ਪੁਲਿਸ ਹੈ ਇਹ ਅੰਮ੍ਰਿਤਧਾਰੀ ਸਿੰਘ ਦੇ ਕੇਸਾਂ ਨੂੰ ਐ ਪੈਂਦੀ ਹੈ ਜਿਵੇਂ ਮੁਰਗੀ ਸੀਂਢ ਨੂੰ ਪੈਂਦੀ ਹੈ। ਠੀਕ ਹੈ, ਮੈਂ ਸਖਤ ਸ਼ਬਦਾਂ ਦੇ ਵਿੱਚ ਕਹਿ ਰਿਹਾ, ਇਹ ਗੁਰੂ ਦੇ ਜਿਹੜੇ ਕੇਸ ਸਾਨੂੰ ਬਖਸ਼ੇ ਹੋਏ ਨੇ ਅੰਮ੍ਰਿਤਧਾਰੀ ਸਿੰਘਾਂ ਨੂੰ ਜਾਂ ਬਿਨਾਂ ਅੰਮ੍ਰਿਤਧਾਰੀ ਤੋਂ ਵੀ, ਪਰ ਇਹ ਜ਼ਾਲਮ ਸਭ ਤੋਂ ਪਹਿਲਾਂ ਕੇਸ ਫੜਦੇ ਨੇ।
ਹੂੰ
ਇਹ ਕਹਾਉਂਦੇ ਸਿੱਖ ਨੇ ਇਹ ਬੁੱਚੜ, ਪਰ ਇਹ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗੇ ਪੰਜਾਬ ਪੁਲਿਸ ਵਾਲੇ। ਬਹੁਤੇ ਚੰਗੇ ਬੰਦੇ ਵੀ ਵਿੱਚ ਬਹੁਤ ਨੇ, ਪਰ ਬਹੁਤੇ ਜਲਾਦ ਹੀ ਨੇ, ਬੁੱਚੜੇ ਨੇ।
ਠੀਕ ਹੈ, ਗੱਲ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਤੁਸੀਂ ਟਾਵਰ ਤੇ ਚੜ੍ਹੇ ਹੋਏ ਹੋ, ਕਿ ਤੁਸੀਂ ਚਾਹੁੰਦੇ ਹੋ ਕਿ ਬੇਅਦਬੀਆਂ ਰੁਕਣ, ਕੇਸਾਂ ਦੀ, ਗੁਰੂ ਪਾਤਸ਼ਾਹ ਦੇ ਕੇਸਾਂ ਦੀ ਬਖਸ਼ੀ ਹੋਈ ਮੋਹਰਾਂ ਦੀ ਬੇਅਦਬੀ ਹੋਈ ਆ, ਉਹ ਵੀ ਤਾਂ ਗੁਰੂ ਦੀ ਇੱਕ ਨਿਸ਼ਾਨੀਆਂ ਦੀ ਬੇਅਦਬੀ ਹੋਈ, ਕਾਨੂੰਨ ਉਹਦੇ ਤੇ ਵੀ ਬਣਨਾ। ਉਸੇ ਤਰ੍ਹਾਂ ਦੀ ਵਾਪਰੀ ਘਟਨਾ ਮੁੱਖ ਮੰਤਰੀ ਜਿਹੜਾ ਧਮਕ ਬੇਸ ਦੇ ਨਾਮ ਤੇ ਮੁੰਡਾ ਮਸ਼ਹੂਰ ਹੋਇਆ ਉਹਦੇ ਨਾਲ ਵਾਪਰੀ ਆ। ਜੇ ਇਹ ਕਾਨੂੰਨ ਬਣਿਆ ਹੁੰਦਾ ਤੁਹਾਡੇ ਹੱਕ 'ਚ ਵੀ ਖੜੇ ਹੁੰਦੇ, ਗੱਲ ਤੁਹਾਡੀ ਠੀਕ ਹੈ, ਗੁੱਸਾ ਤੁਹਾਡਾ ਜਾਇਜ਼ ਆ, ਪੱਤਰਕਾਰਾਂ ਤੇ ਵੀ ਜਾਇਜ਼ ਆ, ਲੋਕਾਂ ਤੇ ਵੀ ਜਾਇਜ਼ ਆ। ਤੇ ਜੇ ਇਹ ਤੁਹਾਡੇ ਹੱਕ 'ਚ ਖੜੇ ਹੁੰਦੇ, ਕਾਨੂੰਨ ਬਣਿਆ ਹੁੰਦਾ, ਤੇ ਸ਼ਾਇਦ ਅੱਜ ਜਿਹੜਾ ਮੁੱਖ ਮੰਤਰੀ ਧਮਕ ਬੇਸ ਵਾਲੇ ਨਾਲ ਵਾਪਰਿਆ ਉਹ ਨਾ ਵਾਪਰਦਾ।
ਬਿਲਕੁਲ ਜੀ ਬਿਲਕੁਲ। ਦੇਖੋ ਵੀਰੇ, ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਦੇਖੋ ਠੀਕ ਹੈ ਕਿਸੇ ਦੀ ਯਾਰ ਕੁੱਟਮਾਰ ਹੋਈ ਹੈ, ਕੇਸਾਂ ਦੀ ਬੇਅਦਬੀ ਹੋਈ ਹੈ, ਉਹ ਬਹੁਤ ਨਿੰਦਣਯੋਗ ਹੈ, ਮੈਂ ਵੀ ਨਿੰਦਾ ਉਸ ਚੀਜ਼ ਨੂੰ, ਠੀਕ ਹੈ। ਪਰ ਮੈਂ ਇਹ ਗੱਲ ਕਹਿਣਾ ਯਾਰ, ਮੈਂ ਰੋਸ ਕਿਹੜੀ ਚੀਜ਼ ਦਾ ਕਰ ਰਿਹਾ? ਮੈਂ ਰੋਸ ਇਸ ਚੀਜ਼ ਦਾ ਕਰ ਰਿਹਾ ਵੀ 5 ਤਰੀਕ ਨੂੰ 5-7 ਪੱਤਰਕਾਰ ਆ ਗਏ, ਠੀਕ ਹੈ ਜੀ।
ਹਾਂ
5 ਤਰੀਕ ਤੋਂ ਬਾਅਦ 10 ਤਰੀਕ ਨੂੰ ਇੱਕ ਪੱਤਰਕਾਰ ਵੀ ਨਹੀਂ ਆਇਆ।
ਮੈਂ ਇਸ ਚੀਜ਼ ਦਾ ਰੋਸ ਜ਼ਾਹਰ ਕਰਦਾ, ਮੁੜ ਕੇ ਕਿਸੇ ਨੇ ਮੈਨੂੰ ਫੋਨ ਤੱਕ ਵੀ ਨਹੀਂ ਕੀਤਾ ਵੀ ਬਾਈ ਜੀ ਤੁਸੀਂ ਕਿਵੇਂ ਹੋ, ਜਿਉਂਦੇ ਹੋ ਕਿ ਮਰ ਗਏ?
ਜੀ।
ਤੁਹਾਡਾ ਅੱਗੇ ਸੰਘਰਸ਼ ਕੀ ਹੈ? ਉਹ ਯਾਰ ਘੱਟ ਤੋਂ ਘੱਟ ਸੰਗਤ ਨੂੰ ਦੱਸੋ ਤਾਂ ਵੀ ਉਹ ਮੋਰਚਾ। ਅੱਧਿਆਂ ਨੇ ਤਾਂ ਮੈਨੂੰ ਫੋਨ ਇਹ ਕੀਤੇ ਵੀ ਤੁਸੀਂ ਥੱਲੇ ਉਤਰ ਗਏ। ਹੁਣ ਸਰਕਾਰਾਂ ਤਾਂ ਚਾਹੁੰਦੀਆਂ ਨੇ ਵੀ ਨੈਗੇਟਿਵਿਟੀ ਫੈਲਾਈ ਜਾਵੇ। ਫਿਰ ਇਹ ਸੋਸ਼ਲ ਮੀਡੀਆ ਆਪਣੀ ਇੱਕ ਸਭ ਤੋਂ ਵੱਡਾ ਹਥਿਆਰ ਹੈ। ਫਿਰ ਆਪਾਂ ਸੰਗਤ ਨੂੰ ਕਿਵੇਂ ਦੱਸਾਂਗੇ? ਸੋਸ਼ਲ ਮੀਡੀਆ ਦੇ ਥਰੂ ਇਹ ਦੱਸ ਸਕਦੇ ਆ ਬਾਈ ਜੀ। ਜੇ ਹੁਣ ਪੱਤਰਕਾਰਾਂ ਨੇ ਸਾਥ ਨਾ ਦਿੱਤਾ ਯਾਰ, ਫਿਰ ਮੈਂ ਕਹਿਣਾ ਫਿਰ ਬਸ ਕੋਈ ਗੱਲ ਨਹੀਂ, ਆਪਾਂ ਤਾਂ ਚੜ੍ਹਾਈ ਕਰ ਜਾਣਾ। ਪਰ ਇਹ ਪੱਤਰਕਾਰ ਜਿਹੜੇ ਆਪਦੇ ਆਪ ਨੂੰ ਸਿੱਖ ਕਹਾਉਂਦੇ ਨੇ, ਸਿਰ 'ਚ ਪੱਗਾਂ ਫਸਾਈਆਂ ਹੋਈਆਂ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤਿਆਰ ਰਹਿਣਾ, ਠੀਕ ਹੈ? ਇਹਨਾਂ ਨਾਲ ਕੀ ਬਣੂਗੀ ਉਹ ਸੰਗਤ ਦੇਖੂਗੀ। ਠੀਕ ਹੈ।
ਤੁਹਾਡਾ ਕਿਸੇ ਪੱਤਰਕਾਰ ਦੇ ਨਾਮ ਲੈ ਕੇ ਗੁੱਸਾ ਜਾਂ ਕਿਸੇ ਵਿਅਕਤੀ ਵਿਸ਼ੇਸ਼ ਤੇ ਹੈ ਜਾਂ ਸਾਰਿਆਂ ਤੇ ਹੀ ਹੈ? ਕਿਉਂਕਿ ਪੱਗਾਂ ਤਾਂ ਸਾਡੇ ਵੀ ਬੰਨੀਆਂ ਹੋਈਆਂ ਨੇ, ਪੱਗਾਂ ਤਾਂ ਬਹੁਤ ਸਾਰੇ ਪੱਤਰਕਾਰ।
ਉਹ ਯਾਰ ਮੇਰੀ ਗੱਲ ਸੁਣੋ, ਤੂੰ ਇੱਕ ਇੰਟਰਵਿਊ ਭਰਾ ਪਹਿਲਾਂ ਮੇਰੀ ਕਰੀ,
ਹਾਂਜੀ। ਜੀ।
ਤੂੰ ਮੇਰਾ ਭਰਾ ਹੈ, ਜਿਹੜਾ ਹੁਣ ਤੂੰ ਇੰਟਰਵਿਊ ਕਰ ਰਿਹਾ, ਤੂੰ ਆਪਦੇ ਆਪ ਨੂੰ ਉਹਦੇ ਵਿੱਚੋਂ ਕੱਢ ਦੇ, ਕੱਢ ਦੇ ਮੇਰਾ ਵੀਰ। ਹੁਣ ਤੈਨੂੰ ਇੱਕ ਭੈੜੇ ਪੱਤਰਕਾਰ ਦੀ ਕਰਤੂਤ ਸੁਣਾਉਣਾ ਜਿਹਨੇ ਮੈਨੂੰ ਅੰਦਰੋਂ ਝੰਜੋੜ ਕੇ ਰੱਖਤਾ। ਉਹ ਚੱਲ ਮੈਨੂੰ ਥੱਲੇ ਸਿੰਘਾਂ ਨੇ ਫੋਨ ਕਰਿਆ, ਕਹਿੰਦੇ ਵੀ ਤੁਸੀਂ ਨੇ ਹੁਣ ਤੱਕ ਇੱਕ ਵੀ ਪੋਸਟ ਨਹੀਂ ਪਾਈ ਹੈਗੀ ਇਸ ਮੋਰਚੇ ਦੇ ਪ੍ਰਤੀ, ਵੀ ਤੁਸੀਂ ਫੋਨ ਕਾਲ ਤੇ ਪੁੱਛ ਲਓ। ਚੱਲ ਮੈਂ ਫੋਨ ਕੀਤਾ, ਮੈਨੂੰ ਅੱਗੋਂ ਬਾਈ ਪਤਾ ਕੀ ਕਹਿੰਦਾ? ਕਹਿੰਦਾ ਤੂੰ ਕਿਸੇ ਦੇ ਅਹਿਸਾਨ ਨਹੀਂ ਕਰ ਰਿਹਾ, ਤੂੰ ਆਪਦਾ ਫਰਜ਼ ਨਿਭਾ, ਮਿਹਣੇ ਨਾ ਮਾਰ ਕਹਿੰਦਾ ਸਾਨੂੰ। ਠੀਕ ਹੈ। ਮੈਂ ਯਾਰ ਫਿੱਟੇ ਮੂੰਹ ਤੇਰੇ ਸਿੱਖ ਕਹਾਉਣ ਦੇ। ਠੀਕ ਹੈ, ਕੀ ਕਰਾਂਗੇ ਬਾਈ ਜੀ ਇਹੋ ਜਿਹੇ ਪੱਤਰਕਾਰਾਂ ਦਾ, ਜਿਹੜੇ ਸਿੱਖ ਬੁੱਧੀਜੀਵ ਕਹਾਉਂਦੇ ਨੇ ਆਪਦੇ ਆਪ ਨੂੰ, ਜਿਹੜੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਲੈ ਹੀ ਨਹੀਂ ਰਹੇ। ਫਿਰ ਇਹ ਚਾਹੁੰਦੇ ਨੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਤੇ ਇਹ ਸਿੱਖਾਂ ਦੀ ਬੇਅਦਬੀ ਹੁੰਦੀ ਰਹੇ ਤੇ ਇਹ ਨਿਮਰਦ ਬਣੇ ਰਹਿਣ, ਨਮੋਸ਼ੀ ਵੱਲ ਜਾਣ ਤੇ ਗੁਰੂ ਦਾ ਸਤਿਕਾਰ ਬਹਾਲ ਨਾ ਹੋਵੇ, ਫਿਰ ਇਹ ਚਾਹੁੰਦੇ ਨੇ ਇਹ। ਦੱਸੋ ਕੀ ਕਰਾਂਗੇ?
ਅੱਛਾ, ਤੁਹਾਨੂੰ ਕੀ ਲੱਗਿਆ ਕਿ ਉਹ ਕਹਿੰਦਾ ਮੈਨੂੰ ਮਿਹਣੇ ਨਾ ਮਾਰ?
ਮੈਂ ਉਹਨੂੰ ਸਿਰਫ ਦੋ ਲਫ਼ਜ਼ ਕਿਹਾ ਸੀ ਉਹਨੂੰ। ਮੈਂ ਕਿਹਾ ਯਾਰ ਖਾਲਸਾ ਜੀ ਬੇਨਤੀ ਹੈ, ਤੁਹਾਡੇ ਨੇੜੇ ਮੋਰਚਾ ਲੱਗਿਆ ਹੋਇਆ ਜਮੀ, ਪਟਿਆਲੇ ਤੁਸੀਂ ਰਹਿੰਦੇ ਹੋ।
ਨਹੀਂ, ਪਟਿਆਲੇ ਨਹੀਂ ਰਹਿੰਦੇ ਫਿਰ ਤੁਸੀਂ ਗਲਤ ਨਾ ਹੋ, ਸ਼ਾਇਦ ਉਹ ਪਟਿਆਲੇ ਨਹੀਂ ਰਹਿੰਦੇ, ਉਹ ਲੁਧਿਆਣੇ ਰਹਿੰਦੇ ਆ।
ਤੇ ਚਲੋ ਜਿੱਥੇ ਵੀ ਰਹਿੰਦੇ ਹੁਣ, ਹੈਗਾ ਤਾਂ ਪੰਜਾਬ 'ਚ ਹੀ ਹੈ, ਕਿਤੇ ਬਾਹਰਲੇ ਦੇਸ਼ 'ਚ ਤਾਂ ਨਹੀਂ ਹੈਗਾ।
ਹਾਂ ਚਲੋ, ਪੰਜਾਬ ਵੀ ਕੋਈ ਐਡਾ ਬਹੁਤਾ ਵੱਡਾ ਖੇਤਰਫਲ ਨਹੀਂ ਹੈਗਾ।
ਠੀਕ ਹੈ। ਤੇ ਉਦੋਂ ਬਾਅਦ ਦੇ ਵਿੱਚ ਬਾਈ ਜੀ ਮੈਂ ਬੇਨਤੀ ਕਰੀ ਬੜੇ ਪਿਆਰ ਨਾਲ, ਅਬ ਇਸ ਤੇ ਕੋਈ ਵੀਡੀਓ ਵਗੈਰਾ ਪਾਓ, ਉਹ ਤਾਂ ਤੁਸੀਂ ਹਰੇਕ ਦਾ ਹੀ ਮੁੱਦਾ ਚੱਕ ਲੈਂਦੇ ਹੋ, ਕਿ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਨਹੀਂ ਗੰਭੀਰ ਲੱਗ ਰਿਹਾ।
ਤਾਂ ਉਸ ਤੋਂ ਬਾਅਦ ਮੈਨੂੰ ਕਹਿੰਦਾ, ਬਾਈ ਜੀ ਅਸੀਂ ਜੇ ਤੁਹਾਨੂੰ ਮਿਹਣੇ ਲੱਗ ਜਾਈਏ ਮਾਰਨ, ਤੁਸੀਂ ਇੱਥੇ ਕਿਉਂ ਨਹੀਂ ਪਹੁੰਚੇ, ਇੱਥੇ ਕਿਉਂ ਨਹੀਂ ਪਹੁੰਚੇ, ਇੱਥੇ ਕਿਉਂ ਨਹੀਂ ਪਹੁੰਚੇ? ਤੁਸੀਂ ਆਪਣਾ ਫਰਜ਼ ਨਿਭਾਓ, ਅਸੀਂ ਆਪਣਾ ਨਿਭਾ ਰਹੇ ਹਾਂ। ਜਿੱਥੇ ਸਾਡੇ ਤੋਂ ਜਾਇਆ ਜਾਂਦਾ ਅਸੀਂ ਜਾ ਰਹੇ ਹਾਂ, ਜਿੱਥੇ ਨਹੀਂ ਜਾਇਆ ਜਾਂਦਾ ਨਹੀਂ ਜਾ ਰਹੇ, ਪਰ ਸਾਨੂੰ ਮਿਹਣੇ ਨਾ ਮਾਰੋ। ਇਹ ਗੱਲ ਹੀ ਉਹਨੂੰ ਮਿਹਣਾ ਲੱਗਣ ਲੱਗੀ ਯਾਰ। ਮੈਂ ਕਹਿੰਦਾ ਫਿੱਟੇ ਮੂੰਹ ਇਹ ਜਿਹੇ ਕਥਾ ਵਾਚਕ ਦੇ, ਨਾਲੇ ਸਿੱਖ ਕਹਾਉਣ ਦੇ, ਨਾਲੇ ਇਹ ਜਿਹੇ ਸਿੱਖ ਪੱਤਰਕਾਰ ਦੇ ਦੀ ਮੰਜੀ ਠੋਕੂੰਗਾ ਮੈਂ ਧਰ ਕੇ। ਹਜੇ ਤਾਂ ਮੈਂ ਤੇਰੇ ਵਾਲੇ ਚੈਨਲ ਤੇ ਠੋਕ ਰਿਹਾ, ਹੁਣ ਇਹ ਮੂੰਹ ਦਿਖਾਉਣ ਜੋਗਾ ਨਹੀਂ ਰਹੂਗਾ ਕਿਸੇ ਨੂੰ। ਇਹਨੇ ਪੰਗਾ ਲੈ ਲਿਆ ਗਲਤ ਬੰਦੇ ਨਾਲ, ਠੀਕ ਹੈ? ਜਿਹੜਾ ਮੌਤ ਨੂੰ ਕਬੂਲ ਕਰਕੇ ਬੈਠੇ ਹੈ, ਉਹਦੇ ਨਾਲ ਪੰਗਾ ਲੈ ਰਿਹਾ ਇਹ। ਇਹਨੂੰ ਮੈਂ ਦੱਸੂਗਾ ਹੁਣ ਵੀ ਖੱਲ ਕਿਵੇਂ ਲਾਹੀਦੀ ਹੈ। ਜਿਹੜੇ ਸਿੱਖੀ ਭੇਸ ਦੇ ਵਿੱਚ ਗਿੱਦੜ ਬਣੇ ਹੋਏ ਨੇ, ਇਹਨਾਂ ਨੂੰ ਛੱਡਦੇ ਨਹੀਂ ਬਾਈ ਹੁਣ, ਠੀਕ ਹੈ?
ਠੀਕ ਹੈ। ਹਾਲਾਤ ਕੀ ਆ ਉੱਤਰ ਗੁਰਜੀਤ ਸਿੰਘ ਜੀ, ਤੁਸੀਂ ਉੱਥੇ ਡਟੇ ਹੋਏ ਹੋ, ਕੀ ਹਾਲਾਤਾਂ ਨੂੰ ਲੈ ਕੇ ਤੁਸੀਂ ਡਰ ਤਾਂ ਨਹੀਂ ਰਹੇ ਜਾਂ ਆਉਣ ਵਾਲੇ ਸਮੇਂ ਦੀ ਪਲੈਨਿੰਗ ਕੋਈ ਹੋਰ ਬਦਲ ਤਾਂ ਨਹੀਂ ਰਹੀ? ਕਿਉਂਕਿ ਕਈ ਵਾਰ ਕੀ ਹੁੰਦਾ ਕਿ ਸੁਨੇਹਾ ਆ ਜਾਂਦਾ ਥੱਲੇ ਪਾਸਿਓਂ ਵੀ ਉੱਤੇ ਵੀ ਬਾਰਿਸ਼ਾਂ ਦਾ ਮੌਸਮ ਜਾਂ ਉੱਤੇ ਮੀਂਹ ਕਣੀ ਜਾਂ ਜੋ ਵੀ ਹੈ, ਤਰੇਲ ਵੀ ਮੀਂਹ ਤੋਂ ਭੈੜੀ ਪੈਂਦੀ ਹੈ, ਕਿਉਂਕਿ 400 ਫੁੱਟ ਉੱਚੇ ਤਾਂ ਤਰੇਲ ਤਾਂ ਥੱਲੇ ਹੀ ਬਹੁਤ ਹੁੰਦੀ ਹੈ। ਉਹ ਚੀਜ਼ ਨੂੰ ਲੈ ਕੇ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਟੈਂਡ ਚੇਂਜ ਤਾਂ ਨਹੀਂ, ਥੱਲੇ ਉਤਰ ਰਹੇ ਹੋ ਜਾਂ ਕੀ ਕਰ ਰਹੇ ਹੋ?
ਜੇ ਬਾਈ ਜੀ ਮੈਂ ਥੱਲੇ ਉਤਰ ਗਿਆ, ਮੈਂ ਮੱਸੇ ਰੰਗੜ ਤੋਂ ਵੀ ਵੱਡਾ ਗੱਦਾਰ ਹੋਊਂਗਾ ਫਿਰ ਕੌਮ ਦਾ।
ਹਾਂ,
ਬਸ ਮੇਰਾ ਸਿਰ ਵੱਢ ਕੇ ਨਿਹੰਗ ਸਿੰਘ ਲੈ ਜਾਣ ਤੇ ਨੇਜੇ ਤੇ ਟੰਗ ਲੈਣ, ਬਸ ਮੇਰੇ ਆਰ ਪਾਰ ਦੇ। ਦੇਖੋ, ਬੁੱਧੀਜੀਵਾਂ ਨੇ ਮੈਨੂੰ ਕਿਹਾ ਵੀ ਆਤਮ ਹੱਤਿਆ ਨਹੀਂ ਕਰਨੀ, ਤਾਂ ਮੈਂ ਰੋਕ ਲਿਆ। ਮੈਂ ਸ਼ਹੀਦੀ ਦਾ ਮੈਂ ਰੋਜ਼ ਇਹ ਮੈਂ ਕਹਿਣਾ, ਮੈਂ ਵਾਹਿਗੁਰੂ ਜੀ ਲੈ ਜਾਓ ਇਹ ਭੈੜੇ ਸੰਸਾਰ ਚੋਂ, ਇਹ ਜਿਉਣ ਦੇ ਲਾਇਕ ਹੀ ਨਹੀਂ ਹੈਗੇ ਲੋਕ, ਇਹਨਾਂ ਨਾਲ ਮੈਂ ਸਾਂਝ ਗਾਂਢ ਰੱਖਣਾ ਹੀ ਨਹੀਂ ਚਾਹੁੰਦਾ, ਠੀਕ ਹੈ ਨਾ? ਤੇ ਕੀ ਕਰਾਂਗੇ ਯਾਰ ਉਰੇ ਰਹਿ ਕੇ? ਤਾਂ ਮੈਂ ਤਾਂ ਤਿਆਰ ਆ ਮੇਰੇ ਰੋਜ਼ ਹੀ, ਮੈਂ ਤਾਂ ਮੌਤ ਨੂੰ ਕਬੂਲ ਕਰਦਾ। ਰਾਤ ਮੇਰੇ ਨਾਲ ਬਥੇਰਾ ਕੁਝ ਹੋਇਆ, ਉਰੇ ਬਥੇਰੀ ਤੇਲ ਪਈ ਹੈ ਮੀਂਹ ਵਾਂਗੂ, ਤੇ ਸਾਰੇ ਕੱਪੜੇ ਗਿੱਲੇ ਹੋ ਗਏ। ਆ ਦਿਖਾਉਣਾ ਮੈਂ ਤੁਹਾਨੂੰ ਹੁਣ ਸੁੱਕਣੇ ਪਾ ਰੱਖੇ ਨੇ, ਇੱਕ ਵੀਡੀਓ ਤੁਹਾਨੂੰ ਮੈਂ ਪਾ ਵੀ ਦਿੱਤੀ, ਉਹ ਵੀ ਚੈੱਕ ਕਰ ਲਿਓ, ਵਿੱਚ ਦਿਖਾ ਦਿਓ ਸੰਗਤਾਂ ਨੂੰ ਵੀ ਕੀ ਭਾਅ ਵਿਕਦੀ ਹੈ। ਜਦੋਂ ਸਿੱਖ ਸਿੱਖੀ ਕਮਾਉਂਦਾ ਤਾਂ ਫਿਰ ਖੰਡੇ ਦੀ ਧਾਰ ਤੇ ਨੱਚਣਾ ਪੈਂਦਾ। ਆਹ ਦੇਖੋ 400 ਫੁੱਟ ਤੇ ਹੁਣ ਮੈਂ ਆਪਣੇ ਕੱਪੜੇ ਸਾਰਾ ਬਿਸਤਰਾ ਸੁੱਕਣਾ ਪਾ ਰੱਖਿਆ। ਆਹ ਦੇਖੋ ਬਾਈ ਜੀ, ਆਹ ਦੇਖੋ।
ਠੀਕ ਹੈ, ਠੰਡ ਬਹੁਤ ਆ ਉੱਪਰ।
ਫੁੱਲ ਬਾਈ ਜੀ ਫੁੱਲ, ਮਾਈਨਸ ਦੇ ਵਿੱਚ ਟੈਂਪਰੇਚਰ ਹੁੰਦਾ ਰਾਤ ਨੂੰ। ਤੇ ਮੈਂ ਯਾਰ ਆਪਣੇ ਪਿਤਾ ਦੀ ਗੋਦ ਦੇ ਵਿੱਚ ਬੈਠਿਆ, ਮੈਨੂੰ ਪਰਵਾਹ ਕੋਈ ਨਹੀਂ। ਜੇ ਬਰਫ਼ ਲੱਗ ਜੇ ਮੈਂ ਤਾਂ ਵੀ ਨਹੀਂ ਡੋਲਦਾ।
ਇੱਕ ਹੋਰ ਚੀਜ਼ ਹੈ, ਮੈਨੂੰ ਵੀ ਬਹੁਤ ਸਾਰੇ ਵੀਰਾਂ ਦੇ ਸਵਾਲ ਆਏ ਕਿ ਕੀ ਪ੍ਰਸ਼ਾਦਾ ਪਾਣੀ ਤੁਸੀਂ ਛਕ ਰਹੇ ਹੋ, ਕਿਰਿਆ ਕਰਮ ਦਾ ਫਿਰ ਕੀ ਹੱਲ ਨਿਕਲ ਰਿਹਾ ਹੈ? ਉਹ ਚੀਜ਼ ਦਾ ਤਾਂ ਬਹੁਤ ਔਖਾ ਹੋ ਜਾਂਦਾ ਨਾ ਫਿਰ, ਥੱਲੇ ਪਾਸੋਂ ਕੀ ਪ੍ਰਬੰਧ, ਉੱਤੇ ਇੰਨਾ ਕੁਝ ਹੈ ਆ, ਕਿਉਂਕਿ ਬਾਹਰ ਦੀ ਸੰਗਤ ਵੀ ਇਸ ਚੀਜ਼ ਨੂੰ ਲੈ ਕੇ ਚਿੰਤਾ ਦੇ ਵਿੱਚ ਹੈ।
ਵੀਰ ਜੀ ਦੇਖੋ, ਮੈਂ ਆਪਣੇ ਸਿੱਖ ਭਰਾਵਾਂ ਨੂੰ, ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਇੱਕ ਮਹੀਨਾ ਤਾਂ ਦੇਖੋ ਗੁਰੂ ਸਾਹਿਬ ਨੇ ਲੰਘਾਤਾ ਭੁੱਖੇ ਤੇ ਆਏ, ਪਾਣੀ ਪੀਤਾ ਜਾਂ ਜੂਸ ਪੀਤਾ, ਉਹ ਤੇ ਚੱਲੀਏ ਸਰੀਰ ਦਾ ਦਾਰੋਮਦਾਰ। ਲੇਕਿਨ ਜੋ ਜੰਗਲ ਪਾਣੀ ਜਾਣ ਦੀ ਪ੍ਰੋਬਲਮ ਉਰੇ ਆਉਂਦੀ ਹੈ, ਉਹਦੇ ਵਾਸਤੇ ਡਸਟਬਿਨ ਵਗੈਰਾ, ਲਿਫਾਫੇ ਵਗੈਰਾ ਉਹ ਪ੍ਰਬੰਧ ਕਰ ਲਿਆ, ਫੌਜੀ ਬੰਦਾ ਸਾਰੇ ਪ੍ਰਬੰਧ ਕਰ ਲੈਂਦਾ। ਤੇ ਅੱਜ ਰਾਤ ਵੀ ਮੈਨੂੰ ਪ੍ਰਸ਼ਾਦਾ ਆਇਆ ਤੇ ਇੱਕ ਟਾਈਮ ਪ੍ਰਸ਼ਾਦਾ ਸਟਾਰਟ ਕਰਤਾ ਸ਼ਾਮ ਨੂੰ। ਇੱਕ ਟਾਈਮ ਬਾਈ ਜੀ ਪ੍ਰਸ਼ਾਦਾ ਸਟਾਰਟ ਕਰਤਾ ਕੱਲ ਤੋਂ ਸ਼ਾਮ ਨੂੰ ਇੱਕ ਟਾਈਮ ਇਹ ਮੁੰਡਾ ਚੜ੍ਹਦਾ ਹੈ। ਹੁਣ ਕਹਿੰਦਾ ਵੀ ਭਾਈ ਇੱਕ ਟਾਈਮ ਪ੍ਰਸ਼ਾਦਾ ਸਟਾਰਟ ਕਰੋ, ਕਿਉਂਕਿ ਪ੍ਰਸ਼ਾਦੇ ਬਿਨਾਂ ਮੇਰੇ ਸਰੀਰ ਦੇ ਵਿੱਚ ਆਉਣ ਵਾਲੀ ਠੰਡ ਨੂੰ ਮੈਂ ਫਿਰ ਬਰਦਾਸ਼ਤ ਨਹੀਂ ਕਰ ਸਕਦਾ। ਜਦੋਂ ਅੰਦਰ ਪ੍ਰਸ਼ਾਦਾ ਜਾਊਗਾ ਤਾਂ ਸਰੀਰ ਗਰਮ ਰਹੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ, ਸਾਡੇ ਨਾਲ ਤੁਸੀਂ ਜੁੜੇ ਤੇ ਤੁਸੀਂ ਆਪਣਾ ਜਿਹੜਾ ਪੱਖ ਸਾਡੇ ਤੱਕ ਰੱਖਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਗੁਰਜੀਤ ਸਿੰਘ ਜੀ। ਇਹ ਸਨ ਗੁਰਜੀਤ ਸਿੰਘ ਜੀ।
ਦੇਖੋ ਬਾਈ ਜੀ, ਗੱਲ ਪਤਾ ਕੀ ਹੈ?
ਹਾਂਜੀ, ਨੈਟਵਰਕ ਟੁੱਟਦਾ ਜੀ।
ਹਾਂ ਜੀ ਹਾਂ, ਨੈਟਵਰਕ ਟੁੱਟ ਰਿਹਾ ਸੀ। ਦੇਖੋ ਮੈਂ ਤਾਂ ਭਰਾਵਾ ਇਹੀ ਬੇਨਤੀ ਕਰਦਾ, ਸਾਰੇ ਆਪਣਾ ਆਪਣਾ ਫਰਜ਼ ਸਮਝ ਕੇ ਤੁਸੀਂ ਇਹ ਉਡੀਕ ਨਾ ਕਰੋ ਵੀ ਇਹ ਬੰਦਾ ਥੱਲੇ ਉਤਰੂਗਾ। ਉਹ ਤਾਂ ਭੁੱਲ ਜਾਏ ਸਿੱਖ ਸੰਗਤ ਵੀ, ਪੱਤਰਕਾਰ ਵੀ ਤੇ ਲੀਡਰ ਵੀ।
ਤੁਸੀਂ ਇੱਕ ਗੱਲ ਬਹੁਤ ਵੱਡੀ ਕਹਿ ਦਿੱਤੀ ਹੈ। ਤੁਸੀਂ ਪਹਿਲਾਂ ਵੀ ਮੇਰੀ ਇੱਕ ਇੰਟਰਵਿਊ ਦੇ ਵਿੱਚ ਬਹੁਤ ਵੱਡੀ ਗੱਲ ਕਹੀ ਸੀ ਤੇ ਲੋਕਾਂ ਤੱਕ ਇੱਕ ਮੈਸੇਜ ਵੀ ਪਹੁੰਚਿਆ ਸੀ। ਤੁਸੀਂ ਹੁਣ ਇਹ ਗੱਲ ਕਹੀ ਹੈ ਕਿ ਜੇਕਰ ਮੈਂ ਥੱਲੇ ਉਤਰਦਾ ਤੇ ਮੱਸੇ ਰੰਗੜ ਦੀ ਤਰ੍ਹਾਂ ਮੇਰਾ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਨਿਹੰਗ ਸਿੰਘ ਲੈ ਜਾਣ, ਮੈਨੂੰ ਕੋਈ ਪਰਵਾਹ ਨਹੀਂ। ਤੇ ਇਹ ਸ਼ਾਇਦ
ਇਹ ਅਟੱਲ ਫੈਸਲਾ ਹੈ ਬਾਈ ਜੀ, ਇਹ ਅਟੱਲ ਫੈਸਲਾ ਹੈ, ਕਿਉਂਕਿ ਆਤਮ ਹੱਤਿਆ ਆਪਣੇ ਸਿੱਖ ਧਰਮ ਦੇ ਵਿੱਚ ਮਨਜ਼ੂਰ ਨਹੀਂ। ਜੋ ਮੈਨੂੰ ਪੰਜ ਪਿਆਰਿਆਂ ਨੇ ਹੁਕਮ ਕਰਤਾ, ਮੈਂ ਮੰਨ ਲਿਆ ਸਿਰ ਮੱਥੇ। ਉਹ ਸਾਡੇ ਗੁਰੂ ਪਾਤਸ਼ਾਹ ਨੇ ਵੀ ਮੰਨਿਆ ਸੀ, ਮੈਂ ਵੀ ਉਹਦੇ ਕੂਕਰ ਹਾਂ, ਮੈਂ ਵੀ ਉਹਨਾਂ ਦਾ ਕੂਕਰ ਹਾਂ ਤੇ ਮੈਂ ਮੰਨ ਲਿਆ। ਪਰ ਜੋ ਮੈਂ ਅੱਜ ਜ਼ਬਾਨ ਕਰ ਰਿਹਾ, ਇਹ ਕੋਈ ਆਤਮ ਹੱਤਿਆ ਵਾਲੀ ਨਹੀਂ ਹੈਗੀ। ਜੇ ਮੈਂ ਥੱਲੇ ਉਤਰੂੰਗਾ ਤਾਂ ਗੱਦਾਰ ਬਣ ਕੇ ਉਤਰੂੰਗਾ। ਇਹ ਤਾਂ ਮੰਨਦੇ ਹੋ? ਜੇ ਮੈਂ ਥੱਲੇ ਉਤਰਿਆ ਤਾਂ ਮੈਂ ਗੱਦਾਰ ਬਣ ਕੇ ਉਤਰੂੰਗਾ, ਤਾਂ ਫਿਰ ਮੈਂ ਮੱਸੇ ਰੰਗੜ ਤੋਂ ਘੱਟ ਨਹੀਂ ਹੈਗਾ। ਮੈਂ ਕੁਝ ਸੋਚ ਕੇ ਹੀ ਤੁਹਾਡੇ ਨਾਲ ਵਿਚਾਰ ਕਰ ਰਿਹਾ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਪਾਂ ਸੁਨੇਹਾ ਤੁਹਾਡਾ
ਜਿਹੜਾ ਕੌਮ ਦਾ ਗੱਦਾਰ ਹੈ, ਉਹ ਮੱਸੇ ਰੰਗੜ ਤੋਂ ਘੱਟ ਨਹੀਂ ਹੈਗਾ। ਜੇ ਪਿਛਲਿਆਂ ਨੇ ਜਿੰਨਿਆਂ ਨੇ ਮੋਰਚੇ ਵੇਚੇ ਨੇ ਉਹ, ਜੇ ਮੈਂ ਕਿਸੇ ਲਾਲਚ ਦੇ ਵਿੱਚ ਆ ਕੇ, ਕਿਸੇ ਡਰ ਭੈ ਦੇ ਵਿੱਚ ਆ ਕੇ ਜਾਂ ਮੈਂ ਠੰਡ ਤੋਂ ਡਰ ਕੇ ਥੱਲੇ ਉਤਰ ਗਿਆ, ਤਾਂ ਮੈਂ ਮੱਸੇ ਰੰਗੜ ਤੋਂ ਘੱਟ ਨਹੀਂ। ਮੇਰਾ ਗਾਟਾ ਲਾਹ ਕੇ ਨੇਜੇ ਤੇ ਟੰਗਿਆ ਜਾਵੇ। ਮੈਂ ਨਿਹੰਗ ਸਿੰਘਾਂ ਨੂੰ ਬੇਨਤੀ ਕਰਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗੁਰਜੀਤ ਸਿੰਘ ਜੀ। ਆਪਾਂ ਤੁਹਾਡਾ ਜਿਹੜਾ ਸੁਨੇਹਾ ਸੰਗਤ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਸੁਨੇਹਾ ਸੰਗਤ ਤੱਕ ਪਹੁੰਚਣਾ ਚਾਹੀਦਾ। ਤੁਸੀਂ ਵੀ 400 ਫੁੱਟ ਉੱਚਾ ਠੰਡ ਦੇ ਵਿੱਚ ਖੜੇ ਹੋਏ ਹੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਦਿਨ ਆਉਣੇ ਆ ਜਦੋਂ ਪੋਹ ਦੇ ਵਿੱਚ ਸਾਡੇ ਗੁਰੂ ਦੇ ਲਾਲ, ਸਾਡੇ ਬੜੇ ਪਿਆਰੇ ਸਤਿਕਾਰਯੋਗ ਅਸੀਂ ਬੱਚੇ ਸ਼ਬਦ ਨਹੀਂ ਵਰਤ ਸਕਦੇ, ਸਾਡੇ ਤਾਂ ਬਾਬੇ ਆ ਉਹ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ, ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਕੀ ਤਸ਼ੱਦਦ ਨਹੀਂ ਕੀਤਾ ਗਿਆ, ਕਿਉਂਕਿ ਹਕੂਮਤ ਜਦੋਂ ਦੀ ਵੀ ਰਹੀ ਆ, ਉਹ ਸਿੱਖਾਂ ਤੇ ਵੱਧ ਚੜ੍ਹ ਕੇ ਜ਼ੁਲਮ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੀ ਰਹੀ ਆ, ਤੇ ਉਸੇ ਤਰ੍ਹਾਂ ਦੀ ਠੰਡ ਇੱਥੇ ਵਰ ਰਹੀ ਹੈ, ਤੁਸੀਂ ਵੀ ਉਹਦਾ ਸਾਹਮਣਾ ਕਰ ਰਹੇ ਹੋ।
ਨਹੀਂ ਨਹੀਂ, ਸਾਡੇ ਤਾਂ
ਸਾਡੇ ਖਾੜਕੂ ਯੋਧੇ ਜਿਹੜੇ ਥਾਣਿਆਂ ਕਚਹਿਰੀਆਂ ਦੇ ਵਿੱਚ ਜਦੋਂ ਉਹਨਾਂ ਨੂੰ ਰੱਖਿਆ ਜਾਂਦਾ ਸੀ ਤੇ ਥੱਲੇ ਪਾਣੀ ਦੀਆਂ ਬਾਲਟੀਆਂ ਡੋਲ੍ਹ ਦਿੱਤੀਆਂ ਜਾਂਦੀਆਂ ਸੀ ਕਿ ਤੁਸੀਂ ਰਾਤ ਨੂੰ ਜੇਕਰ ਸੁੱਤੇ ਤੇ ਠੰਡੀ ਫਰਸ਼ ਤੇ ਸੌਣਾ ਪੈਣਾ ਤੇ ਤੁਹਾਡੇ ਤੇ ਕੰਬਲ ਵੀ ਲੈਣ ਨੂੰ ਹੈ ਨਹੀਂਗਾ। ਉਸ ਤਰ੍ਹਾਂ ਦਾ ਤੁਸੀਂ ਇੱਕ ਮੈਨੂੰ ਲੱਗਦਾ ਕਿ ਉਮੀਦ ਹੈ ਕਿ ਤੁਸੀਂ ਵੀ ਉਸ ਤਰ੍ਹਾਂ ਦਾ ਜਿਹੜਾ ਸਾਹਮਣਾ ਕਰ ਰਹੇ ਹੋ। ਠੀਕ ਹੈ, ਗੁਰੂ ਪਾਤਸ਼ਾਹ ਦੀ ਗੋਦ ਦਾ ਨਿੱਘ ਜਿਹੜਾ ਹੁੰਦਾ ਬਹੁਤ ਸੋਹਣਾ ਤੇ ਸੁਚੱਜੇ ਢੰਗ ਦੇ ਨਾਲ ਜਿਹਨੂੰ ਲੈ ਰਿਹਾ ਹੁੰਦਾ ਉਹਨੂੰ ਪਤਾ ਹੁੰਦਾ, ਉਹਦੇ ਲਈ ਕੋਈ ਔਕੜਾਈਆਂ ਜਾਂ ਇਦਾਂ ਦੀਆਂ ਔਕੜਾਂ ਦਾ ਕੋਈ ਬਹੁਤਾ ਵੱਡਾ ਅਸਰ ਨਹੀਂ ਪੈਂਦਾਗਾ। ਪਰ ਇਹ ਸੁਨੇਹਾ ਆਪਾਂ ਸੰਗਤ ਤੱਕ ਪਹੁੰਚਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਹਾਂ। ਸਾਡਾ ਜਿੰਨਾ ਕੁ ਫਰਜ਼ ਹੈ, ਜਿੱਡਾ ਕੁ ਸਾਡਾ ਅਦਾਰਾ ਹੈ, ਜਿੱਡਾ ਕੁ ਅਸੀਂ ਕੰਮ ਕਰ ਰਹੇ ਹਾਂ, ਜਿੱਡਾ ਕੁ ਸਾਡੇ ਕੋਲ ਪ੍ਰੋਜੈਕਟ ਆ, ਉਸ ਦੇ ਆਧਾਰ ਤੇ ਅਸੀਂ ਜਿਹੜਾ ਤੁਹਾਡਾ ਸੁਨੇਹਾ ਜਿਹੜਾ ਉਹ ਲੋਕਾਂ ਤੱਕ ਪਹੁੰਚਾਉਣ ਦੀ ਜਿਹੜੀ ਆ, ਸਿੱਖ ਸੰਗਤ ਤੱਕ ਪਹੁੰਚਾਉਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
ਤੇ ਇੱਕ ਬਾਈ ਜੀ 17 ਤਰੀਕ ਦਾ ਸੁਨੇਹਾ ਵਿੱਚ ਜ਼ਰੂਰ ਦੇ ਦਿਓ। 17 ਤਰੀਕ ਨੂੰ ਬੜਾ ਇਕੱਠ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਪਿਤਾ ਮੰਨਦਾ ਹੈ, ਉਹ 17 ਤਰੀਕ ਨੂੰ ਸਮਾਣੇ ਜ਼ਰੂਰ ਪਹੁੰਚੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਰੂਰ ਸੁਨੇਹਾ ਤੁਹਾਡਾ ਜਿਹੜਾ 17 ਤਰੀਕ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।